ਮੈਂ ਹਾਂ ਵਿਸ਼ਾਲ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK news. ਅਸੀਂ ਅੱਜ ਪਹੁੰਚੇ ਹਾਂ ਚੱਕ ਜਾਨੀਸਰ ਪਿੰਡ ਅ, ਪਿੰਡ ਦੇ ਵਿੱਚ, ਛਿੰਬਿਆਂ ਵਾਲੇ ਦੇ ਵਿੱਚ, ਜਿੱਥੇ ਕਿ ਵਿਕਾਸ ਦਾ ਕੰਮ ਚੱਲ ਰਿਹਾ ਇੱਥੇ। ਆਓ ਤੁਹਾਡੀ ਆਪਾਂ ਗੱਲਬਾਤ ਕਰਾਉਣੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਤਜਿੰਦਰ ਸਿੰਘ ਜੀ ਉਰਫ ਰਾਜਮਾਨ।
ਜਿਹੜੇ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਦਾ ਕੰਮ ਚੱਲ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਵਧੀਆ ਕੰਮ ਕਰਾਂਗੇ ਜੀ, ਵਧੀਆ ਸਾਰਾ ਕੁਝ ਜਿੰਨਾ ਵੀ ਹੋਵੇ ਵਧੀਆ ਛੱਪੜ ਦਾ ਕੰਮ ਕਰਾਂਗੇ, ਸਾਰੇ ਪਿੰਡ ਦਾ ਜਿੰਨਾ ਵੀ ਵਧੀਆ ਕੰਮ ਚਲਾਵਾਂਗੇ, ਕੋਈ ਪਾਰਟੀ ਬਾਜੀ ਕੋਈ ਪੱਖ ਰੱਖ ਕੇ ਨਹੀਂ ਕਰਾਂਗੇ, ਸਾਰਾ ਇਹ ਵਧੀਆ ਕੰਮ ਚਲਾਵਾਂਗੇ।
ਹੂੰ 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 ਆਓ ਆਪਾਂ ਤੁਹਾਡੀ ਸਰਪੰਚ ਸਾਹਿਬ ਨਾਲ ਹੀ ਗੱਲਬਾਤ ਕਰਾਉਣੇ ਆ। ਭਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸਿਮਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਚੱਕ ਜਾਂ ਛਿੰਬੇ ਵਾਲਾ ਜੀ।
ਬਾਈ, ਜਿਹੜਾ ਇੱਥੇ ਅੱਜ ਮੰਨ ਕੇ ਚੱਲੋ ਵਿਕਾਸ ਦਾ ਕੰਮ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਬਾਈ ਜੀ, ਧੰਨਵਾਦੀ ਹਾਂ ਜਗਦੀਪ ਸਿੰਘ ਗੋਲਡੀ ਕੰਬੋਜ ਐਮਐਲਏ ਜਲਾਲਾਬਾਦ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ।
ਹੂੰ ਹਾਂਜੀ
ਆ ਪਿਛਲੀਆਂ ਸਰਕਾਰਾਂ ਵੇਲੇ ਦਾ ਛੱਪੜ 'ਚ ਬੜਾ ਨਰਕ ਸੀਗਾ ਜੀ, ਉਹਨਾਂ ਨੇ ਸਾਡੇ ਪਿੰਡ ਦੀ ਸੁਣੀ ਆ ਜੀ।
ਹਾਂਜੀ
ਹੁਣ ਪਿੰਡ ਦੀ ਸਫਾਈ ਕਰਾ ਕੇ ਛੱਪੜ ਨੂੰ ਥਾਪਰ ਮਾਡਲ ਦੀ ਸਕੀਮ ਦਿੱਤਾ ਹੈ, ਸਾਨੂੰ ਚਾਲੀ ਕੁ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਆ, ਜਿਹਦਾ ਕਿ ਸਰਪੰਚ ਆ ਤੇ ਮੈਂਬਰ ਸਾਹਿਬਾਨ ਖੜੇ ਆ ਤੇ ਅਸੀਂ ਆਪ ਖੁਦ ਲਾ ਕੰਮ ਕਰ ਰਹੇ ਹਾਂ ਜੀ, ਨਾਲ ਲੱਗ ਕੇ ਸਾਰੀ ਪੰਚਾਇਤ ਜੀ। ਤੇ ਅਸੀਂ ਫੇਰ ਵੀ ਬਹੁਤ ਰਿਣੀ ਆ ਪੰਜਾਬ ਸਰਕਾਰ ਦਾ ਤੇ ਸਾਰੀ ਮੁੱਢਲੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿਕਾਸ ਵਾਸਤੇ ਛੱਪੜ ਨੂੰ ਗ੍ਰਾਂਟ ਦਿੱਤੀ ਆ। ਤੇ ਬਾਕੀ ਸਾਡੇ ਖਾਲੇ ਆ, ਚਾਰ ਤੋਂ ਪੰਜ ਜਿਹੜੇ ਖਾਲੇ ਆ ਦੋ ਢਾਈ ਕਿਲੋਮੀਟਰ, ਉਹ ਸਾਡੇ ਨਰੇਗਾ ਤੇ ਪੱਕੇ ਕਰਵਾਏ ਆ। ਅਸੀਂ ਇਹ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। Thank you.
ਆਓ ਜੀ, ਤੁਹਾਡੀ ਆਪਾਂ ਹੋਰ ਵੀ ਅ, ਗੱਲਬਾਤ ਕਰਾਉਣੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਾਜਵਿੰਦਰ ਸਿੰਘ ਜੀ।
ਬਾਈ, ਜਿਹੜੇ ਇੱਥੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਧੰਨਵਾਦ ਆ ਜੀ ਗੋਲਡੀ ਕੰਬੋਜ ਐਮਐਲਏ ਸਾਹਿਬ ਦਾ ਸਾਡੇ ਦਾ, ਜਿਨ੍ਹਾਂ ਨੇ ਛੱਪੜ ਦੀ ਸਫਾਈ ਦਾ ਕੰਮ ਸ਼ੁਰੂ ਕਰਵਾਇਆ ਸਾਡੇ ਪਿੰਡ ਵਾਸਤੇ।
ਹੂੰ ਹੂੰ ਹੂੰ
ਇਦੋਂ ਪਹਿਲਾਂ ਸਾਡੇ ਬਾਰ ਦੇ ਵਿੱਚ, ਖੁਦ ਮੇਰਾ ਬਾਰ ਇਹ ਛੱਪੜ ਦੇ ਉੱਪਰ ਆ, ਨਰਕ ਸੀਗਾ ਬਿਲਕੁਲ, ਉਹ ਨਰਕ ਨਿਕਲਣ ਜਾ ਰਿਹਾ।
ਹੂੰ
ਬਹੁਤ ਬਹੁਤ ਧੰਨਵਾਦ ਆ ਗੋਲਡੀ ਕੰਬੋਜ।
ਆਓ ਤੁਹਾਨੂੰ ਆਪਾਂ ਦਿਖਾਉਣੇ ਆ ਇੱਥੇ, ਆਹ ਦੇਖ ਲਓ, ਕੰਮ ਸ਼ੁ- ਸ਼ੁਰੂ ਹੋ ਚੁੱਕਿਆ ਹੈ। ਮੈਂ ਕੈ- ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਦਿਖਾਉਣਗੇ ਇੱਧਰ। ਆਹ ਦੇਖੋ, ਛੱਪੜ ਦਾ ਕੰਮ ਸ਼ੁਰੂ ਹੋ ਚੁੱਕਿਆ ਇੱਥੇ ਜੀ। ਆਹ ਤੁਸੀਂ ਦੇਖ ਰਹੇ ਹੋ ਇੱਧਰ। ਆਜੋ, ਆਹ ਤੁਹਾਨੂੰ ਮੈਂ ਛਿੰਬਿਆਂ ਵਾਲੀ ਪਿੰਡ ਦੇ ਅ, ਦਿਖਾਈ ਦ੍ਰਿਸ਼ ਇੱਧਰ, ਔਰ ਇੱਥੇ ਵਿਕਾਸ ਦੇ ਕੰਮ ਚੱਲ ਰਹੇ ਨੇ ਇੱਧਰ। ਸ਼੍ਰੀ ਮੁ- ਅ, ਮੁਕਤਸਰ ਸਾਹਿਬ ਤੋਂ ਵਿਸ਼ਾਲ ਕੁਮਾਰ ਦੀ ਰਿਪੋਰਟ।